The Mike Report ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਭੱਠਲ ਹਾਜ਼ਰ ਹਾਂ ਇੱਕ ਨਵੀਂ ਰਿਪੋਰਟ ਲੈ ਕੇ। ਅੱਜ ਅਸੀਂ ਗੱਲ ਕਰਾਂਗੇ pakistan ਤੇ afghanistan ਵਿਚਾਲੇ ਹੋ ਰਹੇ ਯੁੱਧ ਬਾਰੇ। ਅਖੀਰ ਇਹ ਯੁੱਧ ਦੇ ਕੀ ਕਾਰਨ ਬਣੇ ਕਿ ਦੋਵੇਂ ਦੇਸ਼ਾਂ ਦੀਆਂ ਫੌਜਾਂ ਦੇ ਵਿੱਚ ਟਕਰਾਅ ਦਾ ਮਾਹੌਲ ਪੈਦਾ ਹੋ ਗਿਆ ਤੇ ਦੋਵੇਂ ਦੇਸ਼ਾਂ ਦੀਆਂ ਫੌਜਾਂ ਨੇ ਬਾਰਡਰਾਂ ਤੇ ਇੱਕ ਦੂਜੇ ਤੇ ਹਮਲੇ ਕੀਤੇ। pakistan ਦੀਆਂ ਫੌਜਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਉਸਨੇ afghanistan ਦੇ ਵੀਹ ਫੌਜੀ ਟਿਕਾਣਿਆਂ ਦੇ ਉੱਪਰ ਕਬਜ਼ਾ ਕਰ ਲਿਆ ਤੇ afghanistan ਦੀਆਂ ਫੌਜਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ pakistan ਦੇ ਉਹਨਾਂ ਨੇ ਅਠਵੰਜਾ ਫੌਜੀ ਹੈ ਜਿਹੜੇ ਉਹ ਮਾਰ ਮੁਕਾਏ ਨੇ ਤੇ ਵੀਹ ਤੋਂ ਪੱਚੀ ਫੌਜੀ ਹੈ ਜਿਹੜੇ ਉਹ ਜ਼ਖਮੀ ਕਰ ਦਿੱਤੇ ਨੇ। ਅਖੀਰ ਕੀ ਕਾਰਨ ਬਣੇ ਕਿ ਦੋਵੇਂ ਦੇਸ਼ਾਂ ਦੇ ਵਿੱਚ ਜਿਹੜਾ ਯੁੱਧ ਦਾ ਮਾਹੌਲ ਬਣਿਆ? ਇਸ ਦੇ ਪਿਛੋਕੜ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਕੀ ਕਿਹੜੇ ਕਾਰਨਾਂ ਕਰਕੇ ਦੋਵੇਂ ਦੇਸ਼ ਇੱਕ ਦੂਜੇ ਦੇ ਜਿਹੜਾ ਖਿਲਾਫ ਯੁੱਧ ਕਰ ਰਹੇ ਨੇ। ਹਾਲਾਂਕਿ ਪਿਛਲੇ ਅਠਤਾਲੀ ਘੰਟਿਆਂ ਤੋਂ ਦੋਵੇਂ ਦੇਸ਼ਾਂ ਦੇ ਵਿੱਚ ਜਿਹੜੀ ਹੈ ਪੀਸ ਸੰਧੀ ਹੋਈ ਹੋਈ ਹੈ। ਇਹ ਪੀਸ ਸੰਧੀ ਹੈ ਜਿਹੜੀ ਕਤਰ ਨੇ ਵਿੱਚ ਆ ਕੇ ਦੋਵੇਂ ਦੇਸ਼ਾਂ ਦੇ ਵਿੱਚ ਕਰਵਾਈ ਹੈ। ਫਿਲਹਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪੀਸ ਸੰਧੀ ਦੇ ਅਠਤਾਲੀ ਘੰਟਿਆਂ ਤੋਂ ਬਾਅਦ ਜਿਹੜਾ pakistan ਨੇ afghanistan ਤੇ ਦੁਬਾਰਾ ਜਿਹੜੇ ਹਵਾਈ ਹਮਲੇ ਕੀਤੇ ਨੇ। ਇਸਲਾਮਾਬਾਦ ਵੱਲੋਂ ਦਾਅਵਾ ਕੀਤਾ ਗਿਆ ਕਿ ਉਸਨੇ ਜਿਹੜਾ ਅੱਤਵਾਦੀ ਟਿਕਾਣਿਆਂ ਤੇ ਜਿਹੜਾ ਪ- afghanistan ਦੇ ਵਿੱਚ ਉਹ ਹਮਲੇ ਕੀਤੇ ਨੇ। ਅ- ਇਸਲਾਮਾਬਾਦ ਵੱਲੋਂ ਬਾਰ-ਬਾਰ ਆਰੋਪ ਲਗਾਇਆ ਜਾਂਦਾ ਕਿ ਜਿਹੜਾ afghanistan ਹੈ ਉਹ ਅੱਤਵਾਦੀਆਂ ਨੂੰ ਜਿਹੜਾ ਆਪਣੇ ਦੇਸ਼ ਦੇ ਵਿੱਚ ਸ਼ਰਨ ਦਿੰਦਾ ਹੈ। ਜਦੋਂ ਉਹ ਅੱਤਵਾਦੀ pakistan ਦੇ ਵਿੱਚ ਕੋਈ ਘਟਨਾ ਕਰਕੇ ਆ ਜਾਂਦੇ ਆ ਤਾਂ ਉਹ ਜਿਹੜਾ ਆਰਾਮ ਨਾਲ afghanistan ਉਹਨਾਂ ਨੂੰ ਸ਼ਰਨ ਦੇ ਦਿੰਦਾ ਹੈ। ਜਾਣਦੇ ਹਾਂ ਕਿਉਂ ਇਹ ਜਿਹੜੇ ਯੁੱਧ ਦੇ ਹਾਲਾਤ ਦੋਵੇਂ ਦੇਸ਼ਾਂ ਦੇ ਵਿੱਚ ਬਣ ਰਹੇ ਨੇ, ਕੀ ਕਾਰਨ ਨੇ। ਇਸ ਤੋਂ ਇਹ ਸ਼ੁਰੂ ਹੁੰਦਾ ਨੌ ਅਕਤੂਬਰ ਨੂੰ, ਜਦੋਂ pakistan ਵੱਲੋਂ ਜਿਹੜੀ ਹੈ ਏਅਰ ਸਟ੍ਰਾਈਕ ਕੀਤੀ ਜਾਂਦੀ ਹੈ afghanistan ਦੀ ਰਾਜਧਾਨੀ ਕਾਬਲ ਉੱਤੇ। pakistan ਵੱਲੋਂ ਹਵਾਈ ਹਮਲੇ ਕੀਤੇ ਜਾਂਦੇ ਨੇ ਇੱਕ ਲੈਂਡ ਕਰੂਜ਼ਰ ਗੱਡੀ ਉੱਪਰ। ਅਖੀਰ ਇਹ ਲੈਂਡ ਕਰੂਜ਼ਰ ਗੱਡੀ ਦੇ ਵਿੱਚ ਕੌਣ ਸੀ ਜਿਸ ਦੀ ਜਾਨ ਦਾ ਉਤਾਵਲਾ ਜਿਹੜਾ pakistan ਹੋਇਆ ਹੋਇਆ ਸੀ? pakistan ਦੀਆਂ ਖੂਫੀਆ ਏਜੰਸੀਆਂ ਨੂੰ ਸੀਗਾ ਕਿ ਇਸ ਜਿਹੜੀ ਲੈਂਡ ਕਰੂਜ਼ਰ ਗੱਡੀ ਹੈ ਇਸ ਦੇ ਵਿੱਚ ਨੂਰ ਵਲੀ ਮਹਿਸੂਦ ਹੈ, ਇਸ ਕਰਕੇ ਜਿਹੜਾ ਉਹ ਹਵਾਈ ਹਮਲੇ ਇਸ ਗੱਡੀ ਦੇ ਉੱਪਰ ਕਰਦਾ ਹੈ ਤੇ ਦਾਅਵਾ ਵੀ ਕੀਤਾ ਜਾਂਦਾ pakistan ਵੱਲੋਂ ਵੀ ਇਹਨਾਂ ਹਵਾਈ ਹਮਲਿਆਂ ਦੇ ਵਿੱਚ ਹੈ ਜਿਹੜਾ ਨੂਰ ਵਲੀ ਮਹਿਸੂਦ ਹੈ ਉਹ ਮਾਰਿਆ ਗਿਆ। ਅਖੀਰ ਇਹ ਨੂਰ ਵਲੀ ਮਹਿਸੂਦ ਹੈਗਾ ਕੌਣ ਹੈ ਜਿਸ ਕਰਕੇ ਦੋਵੇਂ ਦੇਸ਼ਾਂ ਦੀਆਂ ਜਿਹੜੀਆਂ ਫੌਜਾਂ ਨੇ ਇੱਕ ਦੂਜੇ ਦੇ ਵਿਰੁੱਧ ਖੜੀਆਂ ਹੋ ਗਈਆਂ? ਨੂਰ ਵਲੀ ਮਹਿਸੂਦ ਅਜਿਹਾ ਕੀ ਕੀਤਾ ਉਸਨੇ ਕਿ ਜਿਹੜਾ pakistan ਉਸ ਦੇ ਖੂਨ ਦਾ ਪਿਆਸਾ ਹੋਇਆ ਹੋਇਆ? ਨੂਰ ਵਲੀ ਮਹਿਸੂਦ ਦਾ ਜਿਹੜਾ ਜਨਮ ਹੈ ਉੱਨੀ ਸੌ ਅਠੱਤਰ ਵਿੱਚ ਸਾਊਥ ਵਜ਼ੀਰਿਸਤਾਨ pakistan ਦੇ ਖੈਬਰ ਪਖਤੂਨਖਵਾ ਵਿੱਚ ਹੁੰਦਾ ਹੈ। ਉਹ ਆਪਣੀ ਜਿਹੜੀ ਮੁੱਢਲੀ ਸਿੱਖਿਆ ਹੈ ਉਹ ਖੈਬਰ ਪਖਤੂਨਖਵਾ ਦੇ ਵਿੱਚ ਹੀ ਪੂਰੀ ਕਰਦਾ ਹੈ ਤੇ ਉਹ ਉਸਾਮਾ ਬਿਨ ਲਾਦੇਨ ਤੋਂ ਆਪਣੇ ਜਿਹੜੇ ਵਿਦਿਆਰਥੀ ਜੀਵਨ ਹੈ ਉਸ ਵਿੱਚ ਪ੍ਰਭਾਵਿਤ ਹੁੰਦਾ ਹੈ ਤੇ ਉਹ ਅਮਰੀਕਾ ਨੂੰ ਜਿਹੜਾ ਇਸਲਾਮ ਦਾ ਵਿਰੋਧੀ ਮੰਨਣ ਲੱਗ ਜਾਂਦਾ ਹੈ ਜਦੋਂ ਉਹ ਇੱਕ ਮੁਸਲਿਮ ਸਕਾਲਰ ਹੁੰਦਾ ਹੈ।
ਤੇ ਉਸ ਕਰਕੇ ਉਹ ਮੰਨਦਾ ਵੀ ਜਿਹੜਾ ਅਮਰੀਕਾ ਉਹ ਇਸਲਾਮ ਦਾ ਵਿਰੋਧੀ ਹੈ। ਇਸ ਕਰਕੇ ਉਸ ਵਿੱਚ ਜਿਹੜੀ ਅਮਰੀਕਾ ਖਿਲਾਫ ਜਿਹੜੀ ਕੱਟੜਤਾ ਉਹ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਨੂਰ ਵਲੀ ਮਹਿਸੂਦ ਨੂੰ ਪਤਾ ਲੱਗਦਾ ਵੀ ਜਿਹੜੀ pakistan ਦੀ ਸਰਕਾਰ ਹੈ ਉਹ ਅਮਰੀਕਾ ਦੇ ਨੇੜੇ ਜਾ ਰਹੀ ਹੈ, ਤਾਂ ਉਹ ਉਸ ਦਾ ਬਹੁਤ ਜ਼ਿਆਦਾ ਵਿਰੋਧ ਕਰਦਾ। ਉਸ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਇਹ ਇਸਲਾਮ ਧਰਮ ਨਾਲ ਖਿਲਵਾੜ ਹੈ, pakistan ਦੀ ਸਰਕਾਰ ਹੈ ਜਿਹੜੀ ਅਮਰੀਕਾ ਦੇ ਨੇੜੇ ਜਾ ਕੇ ਤੇ ਅਮਰੀਕਾ ਦੀਆਂ ਸ਼ਰਤਾਂ ਮੰਨ ਕੇ ਜਿਹੜਾ ਇਸਲਾਮ ਧਰਮ ਨਾਲ ਉਹ ਖਿਲਵਾੜ ਕਰ ਰਹੀ ਹੈ। ਇਸ ਕਰਕੇ ਉਹ ਇੱਥੋਂ ਹੀ ਹੈ ਜਿਹੜਾ pakistan ਦੀ ਸਰਕਾਰ ਦਾ ਜਿਹੜਾ ਵਿਰੋਧੀ ਹੋ ਜਾਂਦਾ ਤੇ ਉਹ ਇਸ ਤੋਂ ਬਾਅਦ ਵੱਖ-ਵੱਖ ਜਿਹੜੇ ਸੰਗਠਨਾਂ ਦੇ ਵਿੱਚ ਕੰਮ ਕਰਦਾ ਹੈ। ਕਿਹਾ ਜਾਂਦਾ ਕਿ ਉਹ ਜਿਹੜੀ ਆਪਣੀ ਜਿਹੜੀ ਉਹ afghanistan ਦੇ ਵਿੱਚ ਹੀ ਜਿਹੜੀ ਉਹ ਆਪਣੀ ਕਮਾਂਡਰ ਦੀ ਜਿਹੜੀ ਸਿੱਖਿਆ ਉਹ ਲੈ ਕੇ ਆਉਂਦਾ ਤੇ ਉੱਥੇ ਹੀ ਜਿਹੜੇ ਉਹ ਹਥਿਆਰ ਚਲਾਉਣੇ ਸਾਰੇ ਸਿੱਖਦਾ ਤੇ ਉਹ ਵੱਖ-ਵੱਖ ਗਰੁੱਪਾਂ ਦੇ ਵਿੱਚ ਜਿਹੜਾ ਕੰਮ ਕਰਦਾ। ਦੋ ਹਜ਼ਾਰ ਛੇ ਸੱਤ ਦੇ ਵਿੱਚ ਕਿਹਾ ਜਾਂਦਾ ਕਿ ਉਹ ਟੀ ਟੀ ਪੀ ਦੇ ਵਿੱਚ ਜਿਹੜਾ ਆ ਜਾਂਦਾ ਤੇ ਉਸ ਤੋਂ ਬਾਅਦ ਉਹ pakistan ਦੇ ਵਿੱਚ ਬਹੁਤ ਸਾਰੀਆਂ ਅੱਤਵਾਦੀ ਗਤੀਵਿਧੀਆਂ ਨੂੰ ਜਿਹੜਾ ਉਹ ਅੰਜਾਮ ਦਿੰਦਾ ਤੇ ਵੱਖ-ਵੱਖ ਥਾਵੇਂ ਜਿਹੜੇ ਉਹ ਬਲਾਸਟ ਤੇ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਉਹ pakistan ਦੇ ਵਿੱਚ ਕਰਦੇ ਨੇ। ਹੁਣ ਜਦੋਂ ਹਾਲਾਂਕਿ ਹੁਣ ਮੌਜੂਦਾ ਉਸਨੇ ਇੱਕ ਵੀਡੀਓ ਵੀ ਪਾਈ ਹੈ ਕਿ ਉਹ ਜਿਉਂਦਾ ਤੇ ਮਰਿਆ ਨਹੀਂ। ਇਹ ਵੀਡੀਓ ਦੇ ਵਿੱਚ ਟੀ ਟੀ ਪੀ ਵੱਲੋਂ ਇੱਕ ਵੀਡੀਓ ਪਾਈ ਗਈ ਹੈ ਜਿਸ ਦੇ ਵਿੱਚ ਨੂਰ ਵਲੀ ਮਹਿਸੂਦ ਦੀ ਆਵਾਜ਼ ਸੁਣੀ ਸੁਣੀ ਜਾ ਸਕਦੀ ਹੈ ਤੇ ਵੱਖ-ਵੱਖ ਰਿਪੋਰਟਾਂ ਦਾ ਇਹ ਕਹਿਣਾ ਹੈ ਕਿ ਨੂਰ ਵਲੀ ਮਹਿਸੂਦ ਹੈ ਜਿਹੜਾ ਉਹ ਲੈਂਡ ਕਰੂਜ਼ਰ ਤੇ pakistan ਹਵਾਈ ਫੌਜਾਂ ਵੱਲੋਂ ਹਮਲਾ ਕੀਤਾ ਸੀ, ਉਸ ਤੋਂ ਬਚ ਜਾਂਦਾ ਹੈ ਤੇ ਜਿਹੜਾ ਉਹ ਹਵਾਈ ਹਮਲਾ ਸੀ pakistan ਦਾ ਨਾਕਾਮ ਹੁੰਦਾ ਹੈ। ਪਿਛਲੇ ਕਾਫੀ ਸਮੇਂ ਤੋਂ ਜਿਹੜਾ pakistan ਵੱਲੋਂ ਨੂਰ ਵਲੀ ਮਹਿਸੂਦ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸਨ, ਪਰ ਹਰ ਵਾਰ ਜਿਹੜਾ ਨੂਰ ਵਲੀ ਮਹਿਸੂਦ ਬਚ ਕੇ ਨਿਕਲ ਜਾਂਦਾ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਟੀ ਟੀ ਪੀ ਦਾ ਜਿਹੜਾ ਮੁੱਖ ਕਮਾਂਡਰ ਨੂੰ ਅਮਰੀਕਾ ਜਿਹੜਾ ਡਰੋਨ ਹਮਲੇ ਦੇ ਵਿੱਚ ਮਾਰ ਦਿੰਦਾ ਹੈ, ਫਜ਼ੀਉੱਲਾ ਤੋਂ ਬਾਅਦ ਜਿਹੜਾ ਨੂਰ ਵਲੀ ਮਹਿਸੂਦ ਨੂੰ ਟੀ ਟੀ ਪੀ ਦਾ ਜਿਹੜਾ ਚੀਫ ਬਣਾ ਦਿੱਤਾ ਜਾਂਦਾ ਹੈ। ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਨੂਰ ਵਲੀ ਮਹਿਸੂਦ ਟੀ ਟੀ ਪੀ ਦੇ ਤਹਿਰੀਕ-ਏ-ਤਾਲਿਬਾਨ ਪਾਕਿਸਤਾਨ ਦੇ ਚੀਫ ਬਣਦੇ ਆ, ਤਾਂ ਜਿਹੜੀ ਇਹ ਜਥੇਬੰਦੀ ਹੈ ਉਹ ਵੱਖ-ਵੱਖ ਗਰੁੱਪਾਂ ਤੇ ਵੱਖ-ਵੱਖ ਲੋਕਾਂ ਦੇ ਵਿੱਚ ਵੰਡੀ ਹੋਈ ਹੁੰਦੀ ਹੈ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਇਹ ਜਿਹੜੀ ਜਥੇਬੰਦੀ ਹੁੰਦੀ ਹੈ ਆਪਣੇ ਨਿਘਾਰ ਵੱਲ ਜਾ ਰਹੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਨੂਰ ਵਲੀ ਮਹਿਸੂਦ ਹੁੰਦਾ, ਇਹ ਆਪਣੀ ਸਮਝ ਨਾਲ ਤੇ ਆਪਣੀ ਮਿਹਨਤ ਦੇ ਸਦਕਾ ਸਾਰੇ ਗਰੁੱਪਾਂ ਨੂੰ ਆਪਸ ਦੇ ਵਿੱਚ ਇੱਕ ਕਰਦਾ ਤੇ ਸਾਰੇ ਗਰੁੱਪਾਂ ਦੇ ਲੋਕਾਂ ਨੂੰ ਇਕੱਠਾ ਕਰਕੇ ਟੀ ਟੀ ਪੀ ਦੇ ਵਿੱਚ ਸ਼ਾਮਲ ਕਰਦਾ ਤੇ ਦੁਬਾਰਾ ਤੋਂ ਜਿਹੜਾ ਇਸ ਜਥੇਬੰਦੀ ਨੂੰ ਉਹ ਸਟਰੋਂਗ ਬਣਾ ਦਿੰਦਾ ਤੇ ਮਜ਼ਬੂਤ ਕਰ ਦਿੰਦਾ। ਉਸ ਤੋਂ ਬਾਅਦ ਲਗਾਤਾਰ ਉਹ ਖੈਬਰ ਪਖਤੂਨਖਵਾ ਜਿਹੜਾ ਰਾਜ ਹੈ pakistan ਦਾ, ਉਸ ਦੇ ਵਿੱਚ ਵੱਖ-ਵੱਖ ਅੱਤਵਾਦੀ ਜਿਹੜਾ ਘਟਨਾਵਾਂ ਨੇ ਉਸ ਨੂੰ ਅੰਜਾਮ ਦਿੰਦਾ। ਉਹ ਅਸਲ ਦੇ ਵਿੱਚ ਜਿਹੜਾ ਨੂਰ ਵਲੀ ਮਹਿਸੂਦ ਹੈ ਉਹ ਵਿਦਿਆਰਥੀ ਜੀਵਨ ਵੇਲੇ ਜਿਹੜਾ ਇੱਕ ਇਸਲਾਮਿਕ ਸਕਾਲਰ ਹੁੰਦਾ, ਧਾਰਮਿਕ ਸਕਾਲਰ ਹੁੰਦਾ, ਜਿਹੜਾ ਕਿ ਧਰਮ ਦੇ ਨਾਂ ਤੇ ਜਿਹੜਾ ਧਰਮ ਦੇ ਤੌਰ ਤਰੀਕਿਆਂ ਦੇ ਵਿੱਚ ਵਿਸ਼ਵਾਸ ਰੱਖਦਾ ਹੁੰਦਾ ਕਿ ਧਰਮ ਦੇ ਜਿਹੜੇ ਤੌਰ ਤਰੀਕੇ ਆ, ਜਿਹੜਾ ਸ਼ਰੀਆ ਕਾਨੂੰਨ ਹੈ ਉਹ pakistan ਦੇ ਵਿੱਚ ਹੋਣਾ ਚਾਹੀਦਾ, ਤਾਂ ਕਰਕੇ ਜਿਹੜੀ ਉਸ ਦੀ ਲੜਾਈ ਹੈ।
ਉਹ ਪਾਕਿਸਤਾਨੀ ਸਰਕਾਰ ਨਾਲ ਹੁੰਦੀ ਹੈ। ਉਹ ਲਗਾਤਾਰ ਵੱਖ-ਵੱਖ ਜਿਹੜੇ pakistan ਦੇ ਖੇਤਰਾਂ ਦੇ ਵਿੱਚ ਲਗਾਤਾਰ ਜਿਹੜੀਆਂ ਅੱਤਵਾਦੀ ਘਟਨਾਵਾਂ ਨੂੰ ਉਹ ਅੰਜਾਮ ਦਿੰਦਾ ਹੈ। ਇਸ ਤੋਂ ਬਾਅਦ ਜਿਹੜੀਆਂ ਯੂ ਐਨ ਓ ਹੈ, ਉਹ ਵੀ ਨੂਰ ਵਲੀ ਮਹਿਸੂਦ ਨੂੰ ਹੈ ਜਿਹੜਾ ਉਹ ਇੱਕ ਅੱਤਵਾਦੀ ਐਲਾਨਦੀ। ਅਮਰੀਕਾ ਵੱਲੋਂ ਵੀ ਉਹ ਇੱਕ ਮੋਸਟ ਵਾਂਟਡ ਅੱਤਵਾਦੀ ਐਲਾਨਿਆ ਗਿਆ, ਜਿਹੜਾ ਪਿਛਲੇ ਸਮੇਂ ਤੋਂ ਵਿੱਚ ਸਭ ਤੋਂ ਜ਼ਿਆਦਾ ਜੇ ਕਿਸ ਪਿਛਲੇ ਸਮੇਂ ਦੇ ਵਿੱਚ ਸੱਟ ਕਿਸੇ ਨੇ pakistan ਨੂੰ ਅੰਦਰੂਨੀ ਤੌਰ ਤੇ ਮਾਰੀ ਹੈ ਤਾਂ ਉਹ ਨੂਰ ਵਲੀ ਮਹਿਸੂਦ ਹੈ। ਤਾਂ ਉਸਨੇ ਉਹ ਕਈ ਕਿਤਾਬਾਂ ਵੀ ਲਿਖਦਾ ਹੈ, ਕਿਹਾ ਜਾਂਦਾ ਉਹ ਇੱਕ ਬਹੁਤ ਵਧੀਆ ਰਾਈਟਰ ਵੀ ਹੈ। ਉਸ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਨੂੰ ਪਖਤੂਨ ਲੋਕਾਂ ਦੇ ਰਾਸ਼ਟਰਵਾਦ ਨੂੰ ਜਗਾਉਣ ਵਾਲੀ ਕਿਤਾਬ ਉਸ ਦੀ ਬਹੁਤ ਚਰਚਾ ਦੇ ਵਿੱਚ ਮੰਨੀ ਜਾਂਦੀ ਹੈ। ਉਸ ਨੂੰ ਪਖਤੂਨ ਲੋਕਾਂ ਦਾ ਜਿਹੜਾ ਮੈਨੀਫੈਸਟੋ ਵੀ ਕਿਹਾ ਜਾਂਦਾ। ਉਹ ਸੱਤ ਸੌ ਪੰਨਿਆਂ ਦੀ ਇੱਕ ਲੰਬੀ ਕਿਤਾਬ ਹੈ ਤੇ ਉਸ ਵੱਲੋਂ ਬਰਤਾਨਵੀ ਸਾਮਰਾਜ ਤੇ ਅਮਰੀਕੀ ਸਾਮਰਾਜ, ਜਿਹੜਾ ਅਮਰੀਕੀ ਸਾਮਰਾਜਵਾਦ ਹੈ, ਉਸ ਤੇ ਵੀ ਇੱਕ ਕਿਤਾਬ ਲਿਖੀ ਜਾਂਦੀ ਹੈ। ਇਸ ਕਰਕੇ ਜਿਹੜਾ ਨੂਰ ਵਲੀ ਮਹਿਸੂਦ ਹੈ, ਉਸ ਕਰਕੇ ਜਿਹੜੀ ਇਹ ਜੰਗ ਹੈ pakistan ਤੇ afghanistan ਦੀ, ਇਹ ਸ਼ੁਰੂ ਹੁੰਦੀ ਹੈ। ਇਸਲਾਮਾਬਾਦ ਲਗਾਤਾਰ ਆਰੋਪ ਲਾਉਂਦਾ ਕਿ ਟੀਟੀਪੀ ਤਹਿਰੀਕ-ਏ-ਤਾਲਿਬਾਨ ਨੂੰ ਜਿਹੜਾ ਫੰਡ ਹੈ, ਜਿਹੜੇ ਹਥਿਆਰ ਨੇ, ਉਹ ਸਾਰੇ afghanistan ਵੱਲੋਂ ਦਿੱਤੇ ਜਾਂਦੇ ਆ। ਜਦੋਂ ਉਹ ਕੋਈ ਵੀ ਅੱਤਵਾਦੀ ਘਟਨਾ pakistan ਦੇ ਵਿੱਚ ਕਰਦੇ ਆ ਤਾਂ ਉਹ ਜਾ ਕੇ ਘਟਨਾ ਕਰਨ ਤੋਂ ਬਾਅਦ ਜਾ ਕੇ ਜਿਹੜਾ afghanistan ਦੇ ਵਿੱਚ ਸ਼ਰਨ ਦੇ ਦਿੰਦੇ ਆ। ਉਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਤੇ ਪਾਲਿਆ ਜਾਂਦਾ ਹੈ afghanistan ਦੀ ਸਰਕਾਰ ਵੱਲੋਂ। ਤੁਹਾਨੂੰ ਦੱਸ ਦਿੰਦਾ ਕਿ ਦਰਸ਼ਕਾਂ ਨੂੰ ਕਿ ਜਿਹੜੀ pakistan ਤੇ afghanistan ਹੈ, ਉਹ ਚੌਵੀ ਸੌ ਕਿਲੋਮੀਟਰ ਲੰਮੀ ਹੈ ਜਿਹੜੀ ਸਰਹੰਦ ਇੱਕ ਸਰਹੱਦ ਹੈ ਜਿਹੜੀ ਉਹ ਇੱਕ ਦੂਸਰੇ ਦੇ ਨਾਲ ਸਾਂਝੀ ਕਰਦੇ ਆ। ਤਾਂ ਕਰਕੇ ਜਿਹੜਾ ਇਹ ਜਿਹੜੇ ਜ਼ਿਆਦਾਤਰ ਗਰੁੱਪ ਆ, ਜਿਹੜੇ ਇਹ ਟੀਟੀਪੀ ਹੈ, ਇਹ ਜਿਹੜਾ pakistan ਤੇ afghanistan ਦੇ ਉਸਦੇ ਬਾਰਡਰ ਤੇ ਹੀ ਇਸ ਦੇ ਟਿਕਾਣੇ ਆ। ਤਾਂ ਕਰਕੇ ਉੱਥੇ ਹਮੇਸ਼ਾ ਜਿਹੜਾ ਯੁੱਧ ਦਾ ਮਾਹੌਲ ਬਣਿਆ ਰਹਿੰਦਾ। ਇਸ ਕਰਕੇ pakistan ਵੱਲੋਂ ਹਵਾਈ ਹਮਲੇ ਤਾਂ ਕੀਤੇ ਜਾਂਦੇ ਆ ਕਿ ਲਗਾਤਾਰ ਜਿਹੜਾ afghanistan ਹੈ ਉਹ ਟੀਟੀਪੀ ਨੂੰ ਜਿਹੜਾ ਹਥਿਆਰ ਵੀ ਸਪਲਾਈ ਕਰ ਰਿਹਾ ਤੇ ਬੰਦੇ ਵੀ ਸਪਲਾਈ ਕਰ ਰਿਹਾ, ਤੇ ਜਿਹੜੀ ਇਹਨਾਂ ਦੀ ਸਾਰੀ ਸਿਖਲਾਈ ਹੁੰਦੀ ਹੈ ਉਹ afghanistan ਦੇ ਵਿੱਚ ਹੁੰਦੀ ਹੈ। ਉੱਥੇ ਹੀ ਇਹਨਾਂ ਨੂੰ ਹਥਿਆਰ ਚਲਾਉਣੇ ਸਿਖਾਏ ਜਾਂਦੇ ਹਨ ਤੇ ਉਸ ਤੋਂ ਬਾਅਦ ਇਹ ਆ ਕੇ ਜਿਹੜਾ pakistan ਦੇ ਵਿੱਚ ਅੰਦਰੂਨੀ ਹਮਲੇ ਕਰਦੇ ਨੇ ਤੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਮਾਰਦੇ ਆ। ਪਿਛਲੇ ਸਮੇਂ ਦੇ ਵਿੱਚ ਤੁਸੀਂ ਨੇ ਇਹ ਖਬਰਾਂ ਵੀ ਆਮ ਸੁਣੀਆਂ ਹੋਣੀਆਂ ਕਿ ਜਿਹੜਾ ਖੈਬਰ ਪਖਤੂਨਖਵਾ ਦੇ ਵਿੱਚ ਜਿਹੜੇ ਲਗਾਤਾਰ ਜਿਹੜੇ ਹਮਲੇ ਹੁੰਦੇ ਰਹੇ, ਕੋਈ ਟ੍ਰੇਨ ਤੇ ਹਮਲੇ ਜਾਂ ਲੋਕਾਂ ਤੇ ਹਮਲੇ ਜਾਂ ਕਿਸੇ ਪੁਲਿਸ ਸਟੇਸ਼ਨਾਂ ਤੇ ਹਮਲੇ, ਉਹਨਾਂ ਨੂੰ ਲਗਾਤਾਰ pakistan ਵੱਲੋਂ ਕਿਹਾ ਜਾਂਦਾ ਕਿ ਟੀਟੀਪੀ ਵੱਲੋਂ ਅੰਜਾਮ ਦਿੱਤਾ ਜਾਂਦਾ ਤੇ ਉਹ ਲਗਾਤਾਰ ਜਿਹੜੀ pakistan ਦੀ ਅੰਦਰੂਨੀ ਸੱਟ, ਇਹ ਜਥੇਬੰਦੀ pakistan ਨੂੰ ਅੰਦਰੂਨੀ ਸੱਟ ਮਾਰ ਰਿਹਾ ਹੈ। ਇਸ ਕਰਕੇ pakistan ਨੂਰ ਵਲੀ ਮਹਿਦੂ ਮਹਿਸੂਦ ਕਰਕੇ ਹੀ ਜਿਹੜੇ ਉਸਨੇ ਹਵਾਈ ਹਮਲੇ ਕੀਤੇ ਸਨ। ਪਰ ਫਿਰ ਫਿਲਹਾਲ ਜਿਹੜੀਆਂ ਖਬਰਾਂ ਨੇ ਕਿ ਨੂਰ ਵਲੀ ਮਹਿਸੂਦ ਹੈ ਜਿਹੜਾ ਉਹ ਇਸ ਦੇ ਵਿੱਚ ਨਹੀਂ ਮਰਿਆ।
ਨੂਰ ਵਲੀ ਮਹਿਸੂਦ ਇੱਕ ਟਰਾਈਬਲ ਏਰੀਆ ਦੇ ਵਿੱਚ ਰਹਿੰਦਾ ਹੈ, ਤਾਂ ਕਰਕੇ ਉਹ ਜਿਹੜਾ ਟਰਾਈਬਲ ਲੋਕਾਂ ਦੀ ਹੈ ਟੀਟੀਪੀ ਦੁਆਰਾ ਆਵਾਜ਼ ਵੀ ਚੁੱਕਦਾ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜਾ pakistan ਦੀ ਸਰਕਾਰ ਹੈ ਉੱਥੋਂ ਦੇ ਟਰਾਈਬਲ ਲੋਕ ਨੇ, ਜਿਹੜੇ ਪਖਤੂਨ ਲੋਕ ਨੇ, ਉਹਨਾਂ ਤੇ ਲਗਾਤਾਰ ਹੈ ਜਿਹੜਾ ਉਹ ਹਮਲੇ ਕਰਦੀ ਰਹਿੰਦੀ ਹੈ ਤੇ ਉਹਨਾਂ ਦੇ ਜਿਹੜੇ ਹੱਕ ਨੇ ਉਹ ਖੋਏ ਜਾ ਰਹੇ ਨੇ। ਇਸ ਕਰਕੇ ਉਹ ਇਹਨਾਂ ਬਾਰੇ ਲਗਾਤਾਰ ਲਿਖਦਾ ਵੀ ਹੈ, ਤਾਂ ਕਰਕੇ ਉਹ ਨਵੇਂ-ਨਵੇਂ ਜਿਹੜੇ ਲੋਕਾਂ ਨੂੰ ਹੈ ਉਸ ਟਰਾਈਬ ਏਰੀਏ ਦੇ ਲੋਕਾਂ ਨੂੰ ਆਪਣੀ ਟੀਟੀਪੀ ਦੇ ਵਿੱਚ ਭਰਤੀ ਵੀ ਕਰਦਾ ਹੈ ਬਾਰ-ਬਾਰ, ਤੇ ਉਸ ਤੋਂ ਬਾਅਦ ਜਿਹੜੇ ਉਹ ਲਗਾਤਾਰ pakistan ਤੇ ਹਮਲੇ ਕਰਦਾ। ਹਾਲਾਂਕਿ ਇਸ ਜਿਹੜੀ ਟੀਟੀਪੀ ਤੇ ਇਹ ਵੀ ਇਲਜ਼ਾਮ ਲਗਾਏ ਜਾਂਦੇ ਕਿ ਬੇਨਜ਼ੀਰ ਭੁੱਟੋ ਦਾ ਜਿਹੜਾ ਜਿਹੜੀ ਹੱਤਿਆ ਸੀਗੀ ਉਸ ਨੂੰ ਵੀ ਜਿਹੜਾ ਅੰਜਾਮ ਨੂਰ ਵਲੀ ਮਹਿਸੂਦ ਵੱਲੋਂ ਦਿੱਤਾ ਗਿਆ ਸੀ। ਸਾਰੀ ਜਿਹੜੀ ਪਲੈਨਿੰਗ ਸੀ ਬੇਨਜ਼ੀਰ ਭੁੱਟੋ ਨੂੰ ਮਾਰਨ ਦੀ ਉਹ ਨੂਰ ਵਲੀ ਮਹਿਸੂਦ ਨੂੰ ਵੱਲੋਂ ਹੀ ਬਣਾਈ ਗਈ ਸੀ, ਤੇ ਅਖੀਰ ਤੱਕ ਨੂਰ ਵਲੀ ਮਹਿਸੂਦ ਇਸ ਘਟਨਾਕ੍ਰਮ ਦਾ ਜਿਹੜੀ ਦੇਖ ਰੇਖ ਕਰਦਾ ਜਦੋਂ ਤੱਕ ਬੇਨਜ਼ੀਰ ਭੁੱਟੋ ਨੂੰ ਮਾਰ ਨਹੀਂ ਦਿੱਤਾ ਜਾਂਦਾ। ਹਾਲਾਂਕਿ ਹੁਣ ਅੜਤਾਲੀ ਘੰਟਿਆਂ ਤੋਂ ਜਿਹੜਾ ਪੀਸ ਸਮਝੌਤਾ ਸੀ ਉਹ ਮੁੱਕ ਚੱਲਿਆ, ਉਸ ਤੋਂ ਬਾਅਦ ਵੀ ਬਾਰ-ਬਾਰ ਜਿਹੜੇ ਇੱਕ ਦੂਸਰੇ ਦੇ ਖਿਲਾਫ ਨੇ ਜਿਹੜੇ ਹਮਲੇ ਕਰ ਰਹੇ ਨੇ। afghanistan ਤੇ pakistan ਦੋਵਾਂ ਵੱਲੋਂ ਆਰੋਪ ਲਾ ਰਿਹਾ ਹੈ। afghanistan ਵੱਲੋਂ ਆਰੋਪ ਲੱਗੇ ਨੇ ਵੀ ਉਹਨਾਂ ਦੀ ਜਿਹੜੀ ਹਵਾਈ ਹਵਾ ਖੇਤਰੀ ਸੁਰੱਖਿਆ ਹਵਾਈ ਸੁਰੱਖਿਆ ਸੀ ਉਸ ਤੇ ਜਿਹੜਾ pakistan ਨੇ ਵਾਰ ਕੀਤਾ, ਤੇ pakistan ਵੱਲੋਂ ਕਿਹਾ ਜਾਂਦਾ ਕਿ ਟੀਟੀਪੀ ਤਹਿਰੀਕ-ਏ-ਤਾਲਿਬਾਨ ਨੂੰ ਲਗਾਤਾਰ ਜਿਹੜਾ ਫੰਡ ਤੇ ਹਥਿਆਰ afghanistan ਵੱਲੋਂ ਸਪਲਾਈ ਕੀਤੇ ਜਾਂਦੇ ਨੇ। ਇਸ ਕਰਕੇ ਜਿਹੜਾ ਨੂਰ ਵਲੀ ਮਹਿਸੂਦ ਹੈ ਇਹ ਇੱਕ ਵੱਡਾ ਕਾਰਨ ਬਣਿਆ ਹੋਇਆ ਹੈ afghanistan ਤੇ pakistan ਵਿਚਾਲੇ ਯੁੱਧ ਦਾ। ਹੋਰ ਇਸ ਤਰ੍ਹਾਂ ਦੀਆਂ ਹੀ ਵਧੀਆ ਤੇ ਰੋਚਕ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਮੈਂ ਲਖਵਿੰਦਰ ਭੱਠਲ। ਜੇ ਸਾਡੀਆਂ ਖਬਰਾਂ ਤੁਹਾਨੂੰ ਸਾਡੀ ਪੱਤਰਕਾਰੀ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ। ਧੰਨਵਾਦ, thank you.